ਨਮਸਕਾਰ ਦੋਸਤੋ, ਮੈਂ ਟੀਵੀ ਨੈਟ ਚੌਵੀ ਤੋਂ ਸੋਨੂ ਭਾਟੀਆ। ਅੱਜ ਅਸੀਂ ਗਿਆਸਪੁਰਾ ਚੌਂਕ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਲੰਬੀਆਂ ਕਤਾਰਾਂ ਪੈਟਰੋਲ ਪੰਪ ਤੇ ਲੱਗੀਆਂ ਹੋਈਆਂ ਨੇ, ਜਿੱਥੇ ਕਿ ਅ, ਸੈਂਟਰ ਦੀਆਂ ਤਿੰਨ ਨੀਤੀਆਂ ਦੇ ਕਾਰਨ ਜਨਤਾ ਕਾਫੀ ਪਰੇਸ਼ਾਨ ਹੋ ਰਹੀ ਹੈ। ਟਰੱਕਾਂ ਨੇ ਸਟ੍ਰਾਈਕ ਕੀਤੀ ਆ। ਉਹ ਆਪਾਂ ਪਬਲਿਕ ਨਾਲ ਵੀ ਗੱਲਬਾਤ ਕਰਾਂਗੇ ਵੀ ਜਨਤਾ ਇੰਨੀ ਕਿਉਂ ਪਰੇਸ਼ਾਨ ਆ। ਸਾਰੇ ਜਿਹੜੇ ਅ, ਅ, ਪੈਟਰੋਲ ਪੰਪ ਦੇ ਉੱਤੇ ਜਾਮ ਲੱਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਦੋ ਘੰਟੇ ਹੋ ਗਏ ਸਾਨੂੰ ਖੜਿਆਂ ਨੂੰ, ਹੁਣ ਕਹਿੰਦੇ ਪਏ ਤੇਲ ਨਹੀਂ ਹੈਗਾ। ਅਸੀਂ ਮੋਗੇ ਆਉਣਾ, ਮੋਗੇ ਨੂੰ ਜਾਣਾ ਅਜੇ ਤੇ ਤੇਲ ਅਸੀਂ ਕਿਹਾ ਚੱਲ ਇੱਥੋਂ ਪਵਾ ਲੈਂਦੇ ਆ, ਤੇ ਇੰਨਾ ਟਾਈਮ ਹੋ ਗਿਆ ਖੜਿਆਂ ਨੂੰ, ਹੁਣ ਕਹੀ ਜਾਂਦੇ ਕਿ ਤੇਲ ਹੈ ਨਹੀਂ ਗਾ।
ਕੀ ਅਪੀਲ ਕਰਨੀ ਚਾਹੋਗੇ ਸਰਕਾਰਾਂ ਨੂੰ?
ਇਹੀ ਹੈ ਕਿ ਇਹਦਾ ਛੇਤੀ ਛੇਤੀ ਹੱਲ ਕੀਤਾ ਜਾਵੇ, ਇੰਨੇ ਲੋਕ ਪਰੇਸ਼ਾਨ ਹੁੰਦੇ ਪਏ ਨੇ।
ਪਬਲਿਕ ਇੰਨੀ ਕੁ ਪਰੇਸ਼ਾਨ ਆ ਵੀ ਕੈਨੀਆਂ ਬੋਤਲਾਂ ਲੈ ਕੇ ਵੀ ਪੈਟਰੋਲ ਪੰਪਾਂ ਦੇ ਉੱਤੇ ਪਹੁੰਚ ਗਈ ਆ। ਅ, ਮੋਦੀ ਸਾਹਿਬ ਨੂੰ ਕਹਿਣਾ ਚਾਹੂੰਗਾ ਵੀ ਥੋੜਾ ਜਿਹਾ ਕੁਰਸੀ ਤੋਂ ਉਤਰ ਕੇ ਥੱਲੇ ਪੰਜਾਬ ਦੀ ਜਨਤਾ ਲਈ ਧਿਆਨ ਮਾਰੋ। ਜਨਤਾ ਜਿਹੜੀ ਇੰਨੀ ਪਰੇਸ਼ਾਨ ਆ, ਪੈਟਰੋਲ ਪੰਪਾਂ ਤੇ ਲੰਬੀਆਂ ਕਤਾਰਾਂ ਲੱਗੀਆਂ ਨੇ। ਬਾਈ ਜੀ ਕੈਨੀ ਲੈ ਕੇ ਖੜੇ ਆ ਪੈਟਰੋਲ ਲੈਣ ਲਈ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਬਹੁਤ ਪਰੇਸ਼ਾਨੀ ਹੋ ਰਹੀ ਭਾਜੀ, ਬਹੁਤ।
ਕੀ ਚੀਜ਼ ਦੀ ਪਰੇਸ਼ਾਨੀ ਹੋ ਰਹੀ ਹੈ ਤੁਹਾਨੂੰ?
ਤੇਲ ਦੀ, ਪੈਟਰੋਲ ਦੀ ਜੀ, ਬਹੁਤ ਜ਼ਿਆਦਾ।
ਨਹੀਂ, ਪੈਟਰੋਲ ਤਾਂ ਬੰਦ ਹੋਏ ਨਹੀਂ ਪੰਪ, ਪੈਟਰੋਲ ਪੰਪ ਵਾਲਿਆਂ ਤਾਂ ਸਟ੍ਰਾਈਕ ਕੀਤੀ ਨਹੀਂ।
ਫਿਰ ਦੇਖੋ ਤੇਲ ਕਿਉਂ ਨਹੀਂ ਦੇ ਰਹੀ, ਦੱਸੋ। ਅਸੀਂ ਤਾਂ ਸਾਡੀ ਤਾਂ ਗੱਡੀ ਪਿੱਛੇ ਬੰਦ ਹੋ ਗਈ ਹੈ, ਉਹ 'ਚ ਵੀ ਲੈਣ ਆਏ ਆ ਵੀ ਗੱਡੀ ਤੇ ਜਾਮ ਹੈ, ਵੀ ਇਹ 'ਚ ਸਾਨੂੰ ਛੇਤੀ ਮਿਲ ਜੇ ਤੇ ਪਾ ਲਈਏ, ਘਰ ਦੇ ਬੱਚੇ ਵਿੱਚ ਬੈਠੇ ਹੋਏ ਨੇ।
ਆਪਾਂ ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਢੋਲੇ ਵਾਲ ਤੋਂ ਜੀ।
ਤੇ ਜਾਣਾ ਕਿੱਥੇ ਆਪਾਂ?
ਮੈਂ ਵਾਪਸ ਢੋਲੇ ਵਾਲੇ ਜਾਣਾ ਸੀ ਜੀ।
ਅੱਛਾ, ਅ, ਗੱਡੀ ਉਧਰ ਪਰਲੇ ਪਾਸੇ ਖੜੀ ਆ।
ਹਾਂਜੀ, ਗੱਡੀ ਉਧਰ ਬੰਦ ਹੋ ਗਈ ਜੀ।
ਜਨਤਾ ਪਰੇਸ਼ਾਨ, ਸਰਕਾਰਾਂ ਨੂੰ ਬਿਲਕੁਲ ਹੈਰਾਨਗੀ ਨਹੀਂ ਹੈਗੀ। ਚਾਬੀ ਬਾਈ ਦੇ ਹੱਥ 'ਚ ਆ, ਪਬਲਿਕ ਪੂਰੀ ਪਰੇਸ਼ਾਨ ਆ। ਸਰਕਾਰਾਂ ਨੂੰ ਇਹੀ ਅਪੀਲ ਕਰਾਂਗਾ ਵੀ ਉੱਠ ਕੇ ਕੁਰਸੀ ਤੋਂ ਥੱਲੇ ਉਤਰ ਕੇ ਸਾਹਮਣੇ ਖੜੇ ਹੋ ਕੇ ਦੇਖਣਾ ਚਾਹੀਦਾ ਵੀ ਪਬਲਿਕ ਕਿੰਨੀ ਕੁ ਪਰੇਸ਼ਾਨ ਆ। ਵੋਟਾਂ ਦੇ ਕੇ ਪਬਲਿਕ ਜਿਤਾਉਂਦੀ ਆ ਤੇ ਰਾਜ ਕਰਦੀਆਂ ਨੇ ਸਰਕਾਰਾਂ। ਅੱਗੇ ਵੀ ਪਬਲਿਕ ਨਾਲ ਗੱਲ ਕਰਾਂਗੇ ਵੀ ਪਬਲਿਕ ਕਿੰਨੀ ਕੁ ਪਰੇਸ਼ਾਨ ਆ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਬਸ ਵੀਰ ਜੀ, ਕਹਿਣਾ ਕਿ ਜੋ ਦੇਖ ਲਓ ਤੁਹਾਡੇ ਸਾਹਮਣੇ ਇਹ ਪਰੇਸ਼ਾਨੀ ਹੈ ਜੀ।
ਨਹੀਂ, ਹੁਣ ਤਾਂ ਬਦਲਾਅ ਹੋ ਗਿਆ ਸਰ, ਆਮ ਆਦਮੀ ਪਾਰਟੀ ਸਰਕਾਰ ਆ ਗਈ।
ਬਸ ਸਰ, ਇਦਾਂ ਹੀ ਆਮ ਪਾਰਟੀ ਦਾ ਤੁਹਾਨੂੰ ਸਾਹਮਣੇ ਸਾਰੇ ਸਾਰੇ ਦੇਖ ਰਹੇ, ਦੁਨੀਆ ਦੇਖ ਰਹੀ ਸਾਰੀ ਜੀ। ਆਹ ਸਰ ਆਮ ਹੀ ਕਰ ਰਹੇ ਨੇ, ਸਭ ਕੁਝ ਹੋ ਰਿਹਾ ਜੋ ਵੀ ਆ।
ਆਪਾਂ ਫਿਰ ਵੋਟਾਂ ਦੇ ਕੇ ਫਿਰ ਸਰਕਾਰਾਂ ਨੂੰ ਆਪਾਂ ਵੋਟਾਂ ਦੇ ਕੇ ਫਿਰ ਲਿਆਉਂਦੇ ਹਾਂ ਹੱਟ ਤੋਂ ਬਾਰ-ਬਾਰ ਆਪਾਂ ਵੋਟਾਂ।
ਸਰ ਦੱਸੋ ਕੀ ਕਰੀਏ ਜੀ, ਚਾਲੀ ਸਾਲ ਦੀ ਉਮਰ ਹੋ ਗਈ, ਕਾਂਗਰਸ ਨੂੰ ਵੋਟਾਂ ਪਾਈਆਂ, ਅਕਾਲੀ ਨੂੰ ਵੀ ਪਾਈਆਂ, ਆਮ ਨੂੰ ਵੀ ਪਾਈਆਂ, ਅੱਧੀ ਉਮਰ ਲੈ ਗਈ, ਅੱਧੀ ਉਮਰ ਇਦਾਂ ਖਤਮ ਹੋਈ ਨਹੀਂ, ਸਭ ਕੁਝ ਇੱਥੇ ਇੱਦਾਂ ਹੀ ਰਹਿਣਾ। ਹਜੇ ਤੱਕ ਸੁਧਰਿਆ ਕੁਝ ਵੀ? ਕੁਝ ਨਹੀਂ ਸੁਧਰਨਾ ਜੀ, ਕੁਝ ਨਹੀਂ ਹੋਣਾ ਇੱਥੇ। ਜਿੰਨੇ ਤੋਂ ਤੁਹਾਡੇ ਸਾਹਮਣੇ ਦੇਖ ਲਓ ਹੁਣ ਇੱਕਦਮ ਅੱਜ ਕੀ ਘੰਟੇ ਦੇ ਵਿੱਚ ਆ ਕਿੰਨਾ ਕੁਝ ਹੋ ਗਿਆ ਜੀ। ਸਕੂਲ ਦੇ ਬੱਚਿਆਂ ਵਾਸਤੇ, ਵੈਨਾਂ ਵਾਸਤੇ ਫੋਨ ਆ ਕੇ ਆਣ ਕੇ ਬੱਚੇ ਲੈ ਕੇ ਜਾਓ ਆਪਣੇ। ਦੱਸੋ ਕੀ ਕਰੋਗੇ ਕੋਈ ਹੁਣ? ਇਹ ਤਾਂ ਮਰਜ਼ੀ ਦੇ ਗਰੀਬ ਜਨਤਾ ਹੀ ਹੈ ਜੀ, ਸਰਕਾਰਾਂ ਦਾ ਕੀ ਜਾਣਾ, ਅਗਲੇ ਬੈਠੇ ਤੇਲ ਸਭ ਕੁਝ ਉਹਨਾਂ ਨੂੰ ਮਿਲ ਜਾਣਾ, ਹਰ ਚੀਜ਼ ਪੂਰੀ ਮਿਲ ਜਾਣੀ ਉਹਨਾਂ ਨੂੰ। ਇੱਥੇ ਮਰਨਾ ਤੇ ਗਰੀਬ ਬੰਦਾ ਹੀ ਹੈ, ਜਿੱਦਾਂ ਮਰਜ਼ੀ ਮਾਰ ਲਓ।
ਇਹ ਜਨਤਾ ਇੰਨੀ ਕੁ ਪਰੇਸ਼ਾਨ ਆ ਵੀ ਸਰਕਾਰਾਂ ਤੋਂ, ਕਹਿੰਦੇ ਅਕਾਲੀ ਆ ਗਏ, ਕਾਂਗਰਸ ਆ ਗਈ, ਆਮ ਆਦਮੀ ਪਾਰਟੀ ਆ ਗਈ, ਪਰ ਐਦਾਂ ਹੀ ਚੱਲੇਗਾ ਸਿਸਟਮ। ਇੱਕ ਘੰਟੇ ਦੇ ਵਿੱਚ ਐਡਾ ਬਵਾਲ ਖੜਾ ਹੋ ਗਿਆ ਵੀ ਸਕੂਲੀ ਬੱਚਿਆਂ ਦੇ ਘਰੋਂ ਪਰਿਵਾਰਾਂ ਨੂੰ, ਮਾਪਿਓ ਨੂੰ ਫੋਨ ਆ ਗਏ ਵੀ ਆਪਣੇ ਬੱਚਿਆਂ ਨੂੰ ਆਪ ਆ ਕੇ ਲੈ ਜਾਓ। ਅੱਗੇ ਵੀ ਜਨਤਾ ਨਾਲ ਗੱਲ ਕਰਾਂਗੇ ਵੀ ਜਨਤਾ ਕੀ ਕਹਿਣਾ ਚਾਹੁੰਦੀ ਆ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ? ਇੱਧਰ ਗੱਲ ਕਰੋ।
ਭਾਜੀ ਕਹਿਣਾ ਕੀ ਆ, ਆ ਸਾਡੇ ਨਾਲ ਦੇ ਨਾ ਆਟੋ ਵਾਲੇ ਭਰਾ ਖੜੇ ਆ, ਇਹਨਾਂ ਨੇ ਜਿਹੜੇ ਦਸ ਦਸ ਇਕੱਠੇ ਕਰਨੇ ਨਾ ਤਾਂ ਸ਼ਾਮੀ ਘਰੇ ਰੋਟੀ ਪੱਕਣੀ ਹੈ, ਨਹੀਂ ਰੋਟੀ ਨਹੀਂ ਪੱਕਣੀ। ਅਸੀਂ ਡੀਜ਼ਲ ਹੀ ਨਹੀਂ ਹੋਊਗਾ, ਸਾਡੀਆਂ ਗੱਡੀਆਂ ਗੱਡੀਆਂ ਕਿੱਥੋਂ ਚਲਾਉਣੀਆਂ, ਸਵਾਰੀਆਂ ਕਿੱਥੋਂ ਪਾਉਣੀਆਂ? ਇਹ ਸੋਚੋ। ਸਰਕਾਰ ਆਪਣਾ ਫੈਸਲਾ ਬੜਾ ਜਲਦੀ ਚੱਕ ਲੈਂਦੀ ਕਿ ਐਦਾਂ ਕਰਨਾ ਉੱਦਾਂ ਕਰਨਾ। ਸਰਕਾਰ ਸੋਚਦੀ ਨਹੀਂ, ਲੋਕਾਂ ਨੂੰ ਕਹਿੰਦੀ ਹੈ ਕਿ ਸੋਚੋ ਸੋਚੋ, ਆਪ ਤਾਂ ਸੋਚਦੀ ਨਹੀਂ, ਸਾਨੂੰ ਸੋਚਣ ਦੇ ਮਜਬੂਰ।
ਤੁਸੀਂ ਸੋਚ ਤਾਂ ਰਹੇ ਹੋ ਭਾਵੇਂ ਸਰਕਾਰਾਂ ਬਾਰੇ, ਹੁਣ ਉਹ ਚੌਵੀ ਦੀਆਂ ਵੋਟਾਂ ਆ ਰਹੀਆਂ ਨੇ, ਸੋਚ ਤਾਂ ਰਹੇ ਹੋ।
ਅੱਛਾ, ਅਸੀਂ ਸੋਚ ਲਿਆ। ਸੋ ਇਹ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਇਹ ਤਾਂ ਮੋਦੀ ਸਰਕਾਰ ਨੇ ਕੀਤਾ। ਹੁਣ ਮੋਦੀ ਸਰਕਾਰ ਤੇ ਲੋਕੀ ਕਹਿੰਦੇ ਹਰ ਹਰ ਮੋਦੀ, ਹਰ ਘਰ ਮੋਦੀ। ਹੁਣ ਪੈਟਰੋਲ ਤੇ ਵੀ ਮੋਦੀ ਨਹੀਂ ਹੈਗਾ। ਆਵੇ ਮੋਦੀ ਨੂੰ ਕਵੇ ਇੱਕ ਵਾਰੀ ਗੱਡੀ ਲਾ ਕੇ ਤੇ ਦੇਖੇ ਕਿ ਜਿੱਦਾਂ ਲੋਕੀ ਐਦਾਂ ਭਟਕ ਰਹੇ ਸੀ ਸਵੇਰ ਦੇ, ਐਦਾਂ ਭਟਕ ਰਹੇ ਆ ਜਿਵੇਂ ਛੋਲੇ ਪੂੜੀਆਂ ਲੰਗਰ ਨਹੀਂ ਲੱਗਾ ਹੁੰਦਾ, ਆਪ ਮਿਰਚੋਂ ਪਾਈ ਯਾਰ ਮਿਰਚੋਂ ਪਾਈ, ਐਦਾਂ ਚੱਲਦੇ ਨੇ। ਹੁਣ ਦੱਸੋ
ਤੇ ਪੈਟਰੋਲ ਪੰਪ ਵਾਲੇ ਕੀ ਕਹਿ ਰਹੇ ਨੇ ਤੁਹਾਨੂੰ?
ਪੈਟਰੋਲ ਪੰਪ ਵਾਲੇ ਦੀ ਕੀ ਕਹਿਣਾ ਭਾਜੀ, ਆਪਾਂ ਪੈਟਰੋਲ ਪੰਪ ਵਾਲੇ ਨੂੰ ਮਾੜਾ ਨਹੀਂ ਕਹਿ ਸਕਦੇ, ਇਹ ਸਰਕਾਰ ਦੀ ਗਲਤੀ ਆ।
ਨਹੀਂ, ਪੈਟਰੋਲ ਪੰਪ ਨੇ, ਪੈਟਰੋਲ ਪੰਪ ਵਾਲੇ ਤੇਲ ਪਾਉਣ ਤੋਂ ਤੁਹਾਨੂੰ ਕੀ ਕਹਿ ਰਹੇ ਨੇ?
ਪੈਟਰੋਲ ਪੰਪ ਵਾਲੇ ਕਹਿ ਰਹੇ ਕਿ ਹੁਣ ਸਾਡੇ ਕੋਲ ਤੇਲ ਜਿਹੜਾ ਸੀਗਾ ਸਵੇਰ ਦਾ ਹੁਣ ਮੁੱਕ ਚੁੱਕਾ ਵਾ, ਉਹਨਾਂ ਦੀ ਵੀ ਕੋਈ ਗਲਤੀ ਨਹੀਂ। ਜਿਹੜੀ ਸਰਕਾਰ ਦੀ ਗਲਤੀ ਉਹ ਦੱਸੋ ਕੌਣ ਪੂਰੀ ਕਰੂਗਾ? ਆਪਾਂ ਨਹੀਂ ਪੂਰੀ ਕਰ ਸਕਦੇ, ਕਿਉਂਕਿ ਪੈਨਸ਼ਨ ਸਰਕਾਰ ਦੇ ਹੱਥ ਆ, ਸਾਡੇ ਆਮ ਆਦਮੀ ਹੱਥ ਨਹੀਂ ਹੈਗਾ। ਜੋ ਸਰਕਾਰ ਨੇ ਲਿਖਣਾ ਉਹੀ ਪੂਰਾ ਹੋਣਾ ਵਾ। ਜੇ ਸਰਕਾਰ ਆਪਾਂ ਲਿਆਉਣ ਵਾਲੇ ਆ, ਪਰ ਮਰਜ਼ੀ ਸਰਕਾਰ ਦੀ ਆ, ਸਾਡੀ ਨਹੀਂ ਆ।
ਨਹੀਂ, ਸਰਕਾਰ ਤਾਂ ਲਿਆਉਣ ਵਾਲੇ ਆਪਾਂ ਵਾਂ।
ਜੇ ਅਸੀਂ ਹੁਣ ਜੇ ਮੇਰੇ ਵਰਗਾ ਕੋਰੇ ਕਾਗਜ਼ ਤੇ ਸਾਈਨ ਕਰਦੇ, ਕੱਲ ਨੂੰ ਮੋਦੀ ਸਰਕਾਰ ਦੀ ਥਾਂ ਮੈਂ
ਨਹੀਂ, ਫਿਰ ਪਹਿਲਾਂ ਆਪਾਂ ਇਹ ਸਰਕਾਰ ਲਿਆਉਂਦੇ ਕਾਹਤੋਂ ਆ, ਜਦ ਆਪਾਂ ਨੂੰ ਪਤਾ ਨੀਤੀਆਂ ਦਾ।
ਲਿਆਂਦੇ ਕਿਉਂ ਆ? ਸਾਨੂੰ ਪਤਾ ਇਹ ਇੰਡੀਆ ਭਾਜੀ, ਇਹ ਇੰਗਲੈਂਡ ਨਹੀਂ, ਆਸਟ੍ਰੇਲੀਆ ਨਹੀਂ, ਰੂਸ ਨਹੀਂ ਹੈਗਾ ਜਿੱਥੇ ਜਿਹੜਾ ਇੱਕ ਰੂਲ ਕਰ ਦੋ ਮੰਨਿਆ ਜਾਊਗਾ। ਇਹ ਇੰਡੀਆ ਵਾ, ਇੰਡੀਆ 'ਚ ਇੰਨੀ ਵੱਡੀ ਗਰੀਬੀ ਦਾ ਹੱਲ ਕੋਈ ਨਹੀਂ ਕਰ ਸਕਦਾ। ਇੱਥੇ ਗਰੀਬੀ ਆ, ਇੱਥੇ ਅਮੀਰੀ ਨਹੀਂ ਹੈਗੀ ਕਿ ਘਰ ਘਰ ਸੋਨਾ ਬੈਠਾ ਵਾ। ਬਾਹਰ ਜਾ ਕੇ ਦੇਖ ਸਕਦੇ ਨਾ, ਗਰੀਬ ਬੰਦੇ ਦੀ ਵੀ ਹੈਲਪ ਕੀਤੀ ਜਾਂਦੀ ਹੈ ਤੇ ਗਰੀਬ ਬੰਦੇ ਦੀ ਵੀ ਹੈਲਪ ਨਹੀਂ ਕੀਤੀ ਜਾਂਦੀ। ਹੁਣ ਸ਼ਾਮੀ ਸਾਨੂੰ ਪਤਾ ਵਾ ਕਿ ਅਸੀਂ ਸ਼ਾਮੀ ਕਿੱਦਾਂ ਜਾਣਾ ਘਰੇ, ਜੇਬਾਂ ਖਾਲੀ ਨੇ, ਦਸ ਰੁਪਏ ਨਹੀਂ, ਚਾਹ ਤਿੰਨ ਵਾਰੀ ਚਾਹ ਪੀ ਗਿਆ, ਤੀਹ ਰੁਪਏ ਦੀ ਚਾਹ ਲੱਗ ਗਈ, ਉਹਨਾਂ ਦਾ ਪੈਸੇ ਲੈ ਲਏ। ਸਾਡੀ ਗੱਡੀ ਚੱਲੂਗੀ ਤਾਂ ਸਾਨੂੰ ਦਸ ਰੁਪਏ ਮਿਲਣੇ ਆ, ਅਸੀਂ ਕਿੱਥੋਂ ਚਲਾਈਏ ਗੱਡੀਆਂ?
ਸਰਕਾਰਾਂ ਤੋਂ ਪਬਲਿਕ ਇੰਨੀ ਕੁ ਪਰੇਸ਼ਾਨ ਆ ਵੀ ਸਰਕਾਰਾਂ ਤੋਂ ਬਿਲਕੁਲ ਧਿਆਨ ਨਹੀਂ ਸਰਕਾਰਾਂ ਦਾ। ਤੇ ਆਪ ਦੇਖਦੇ ਰਹੋ ਟੀਵੀ ਨੈਟਵਰਕ ਚੌਵੀ ਤੋਂ ਸੋਨੂ ਭਾਟੀਆ।
ਘੱਟੋ ਘੱਟ ਨਹੀਂ ਤਾਂ ਅਸੀਂ ਦਸ ਵਜੇ ਅਸੀਂ ਲਾਈਨ 'ਚ ਲੱਗੇ ਆ। ਅੱਜ ਬਿਲਕੁਲ ਗਿਆਸਪੁਰਾ ਫਾਟਕਾਂ ਦੇ ਚੌਂਕ ਆ, ਉੱਥੋਂ ਦੀ ਲਾਈਨ 'ਚ ਲੱਗ ਕੇ ਇੱਥੇ ਤੱਕ ਗੱਡੀ ਆਈ ਆ। ਦੇਖੋ ਡੀਜ਼ਲ ਖਤਮ ਹੋ ਗਿਆ। ਇਹ ਗੱਡੀ ਇੱਥੇ ਮੇਰੇ ਖਿਆਲ ਨਾਲ ਇੱਕ ਵਜੇ ਲੱਗ ਗਈ ਸੀ, ਤਿੰਨ ਘੰਟਿਆਂ ਦੇ ਤੱਕ ਮਤਲਬ ਉਰੇ ਤੱਕ ਆਈ ਹੈ ਤੇ ਡੀਜ਼ਲ ਜਿਹੜਾ ਇਹਨਾਂ ਨੇ ਖਤਮ ਕਰਤਾ ਸੀ। ਹੁਣ ਉਹਦੇ ਬਿਟਵੀਨ ਜਿਹੜੇ ਸਾਰੇ ਸਕੂਟਰ ਮੋਟਰਸਾਈਕਲ ਵਾਲੇ ਵੀ, ਡੀਜ਼ਲ ਵਾਲੇ ਵੀ, ਕੈਨੀ ਵਾਲੇ ਸਾਰੇ ਆਏ ਹੋਏ ਸੀਗੇ। ਉਹਦੇ ਵਿਚਕਾਰ ਵਿਚਕਾਰ ਹੀ ਦੇ ਲਓ ਇੰਨੀ ਹਰਾਸਮੈਂਟ ਹੋ ਗਈ ਵਿਦ ਇਨ ਥ੍ਰੀ ਆਵਰਸ। ਹੁਣ ਇਹ ਕੋਈ ਸਿਸਟਮੈਟਿਕਲੀ ਪਹਿਲਾਂ ਕੋਈ ਵੀ ਨੋਟੀਫਿਕੇਸ਼ਨ ਨਹੀਂ ਆਉਂਦੀ, ਕੋਈ ਕੁਛ ਨਹੀਂ ਆਉਂਦਾ, ਜਿਹਦੇ ਕਰਕੇ ਸਾਰੀ ਪਬਲਿਕ ਹਰਾਸਮੈਂਟ ਹੁੰਦੀ ਆ।
ਨਹੀਂ, ਹੁਣ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਬਈ ਸਰਕਾਰ ਨੂੰ ਤਾਂ ਇਹੀ ਅਪੀਲ ਆ ਜੋ ਜੋ ਹੈਗੀ ਆ। ਹੁਣ ਦੇਖੋ ਆਪਣਾ ਜਿਹੜਾ ਦਿੱਲੀ ਧਰਨਾ ਲੱਗਿਆ ਸੀਗਾ, ਕਿਸਾਨ ਜਿਹੜੇ ਆਪਣੇ ਬੈਠੇ ਸੀਗੇ ਭਰਾ ਹੁਣੀ, ਉਹ ਆਖਰ ਨੂੰ ਤਾਂ ਕੱਲ ਨੂੰ ਉਹ ਵੀ ਵਾਪਸ ਹੋ ਗਏ ਸੀਗੇ, ਕਿਉਂਕਿ ਦਿੱਲੀ ਰਾਜਧਾਨੀ ਆ, ਸਾਰਿਆਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਹੁੰਦੀ ਸੀਗੀ। ਹੁਣ ਈਵੀ ਜਿਨ੍ਹਾਂ ਕੋਲੇ ਤਾਂ ਇਲੈਕਟ੍ਰਿਕ ਵਹੀਕਲ ਆ, ਉਹ ਤਾਂ ਆਪਣੇ ਘਰੇ ਖੁਸ਼, ਚਾਰਜ ਲਾ ਕੇ ਆਪਣੀ ਗੱਡੀਆਂ ਹੋ ਗਈਆਂ। ਹੁਣ ਜਿਨ੍ਹਾਂ ਨੇ ਡੀਜ਼ਲ ਪੈਟਰੋਲ, ਜਿਨ੍ਹਾਂ ਦੀ ਰੋਜੀ ਰੋਟੀ ਆ, ਹੁਣ ਸਾਡੇ ਕੋਲੇ ਗੱਡੀਆਂ ਡਿਲੀਵਰੀ ਵਾਲੀਆਂ ਖੜੀਆਂ ਨੇ, ਸਾਡੇ ਕੋਲ ਡੀਜ਼ਲ ਹੈ ਨਹੀਂ, ਅਸੀਂ ਗੱਡੀਆਂ 'ਚ ਪਾ ਕੇ ਕੀ ਕਸਟਮਰ ਨੂੰ ਦੇਵਾਂਗੇ?
ਕੀ ਨਾਮ ਆ ਆਪਣਾ ਬਾਈ ਜੀ?
ਮੇਰਾ ਮਨਸਾ ਸਿੰਘ ਆ ਜੀ।
ਆਪਣਾ ਕੀ ਕੰਮ ਆ?
ਗੱਡੀਆਂ ਦਾ ਹੀ ਕੰਮ ਆ ਜੀ ਆਪਣਾ, ਮੋਡੀਫਿਕੇਸ਼ਨ ਆ ਆ।
ਕਿੱਥੇ, ਕਿਹੜੀ ਜਗ੍ਹਾ?
ਇੱਥੇ ਗਿਆਸਪੁਰੇ ਕੋਲੇ ਆ ਜੀ।
ਅੱਛਾ।
ਤੇ ਹੁਣ ਇਹੀ ਆ ਕਿ ਹੁਣ ਡੀਜ਼ਲ ਬਿਨਾਂ ਤਾਂ ਗੱਡੀ ਖਾਲੀ ਆ, ਨਾ ਜਨਰੇਟਰ ਚੱਲਣਾ ਡੀਜ਼ਲ ਬਿਨਾਂ, ਨਾ ਸਾਡਾ ਪੇਂਟ ਬੂਥ ਚੱਲਣਾ ਆ, ਨਾ ਹੀ ਕੋਈ ਸਮਾਨ ਸਮੂਨ ਇੱਧਰ ਲੈ ਕੇ ਆਉਣਾ। ਕਾਰੋਬਾਰ ਸਮਝ ਲਓ ਵੀ ਇਸ ਟਾਈਮ ਮੌਕੇ ਤੇ ਬਿਲਕੁਲ ਠੱਪ ਆ। ਪੱਚੀ ਲੀਟਰ ਜਿਹੜਾ ਮੈਂ ਕੈਨੀ ਇੱਥੋਂ ਭਰਾ ਕੇ ਲਿਆ ਸੀ ਆ, ਮੈਂ ਵੀਡੀਓ ਦਿਖਾਣਾ, ਦੋ ਮਿੰਟ ਨਹੀਂ ਹੋਏ ਮੁੱਦਾ ਕਰਕੇ ਪਾਤਾ ਤੇ ਉਹਦੇ ਵਿੱਚ ਉਹਦੀ ਸੌ ਲੀਟਰ ਦੀ ਟੈਂਕੀ ਆ, ਪੱਚੀ ਲੀਟਰ ਪੈ ਗਿਆ। ਉਹ ਹੁਣੇ ਉਹ ਘੰਟਾ ਪੇਂਟ ਬੂਥ ਚੱਲਣਾ, ਉਹਨੇ ਵੀ ਬੰਦ ਹੋ ਜਾਣਾ।
ਪਬਲਿਕ ਇੰਨੀ ਕੁ ਪਰੇਸ਼ਾਨ ਆ ਵੀ ਜਿਹੜੇ ਕਾਰੋਬਾਰੀ ਬੰਦੇ ਨੇ ਉਹ ਵੀ ਕਹਿ ਰਹੇ ਨੇ ਵੀ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ, ਸਾਡਾ ਕੋਈ ਸੋਲੂਸ਼ਨ ਕੀਤਾ ਜਾਵੇ ਇਸ ਚੀਜ਼ ਦਾ। ਭਾਜੀ ਹੁਣੀ ਕਹਿ ਰਹੇ ਨੇ ਵੀ ਪੱਚੀ ਲੀਟਰ ਮੈਂ ਕੈਨੀ ਦੇ ਵਿੱਚ ਅ, ਪੈਟਰੋਲ ਪਵਾ ਕੇ ਲੈ ਕੇ ਗਿਆ ਸੀ, ਡੀਜ਼ਲ ਪਵਾ ਕੇ ਲੈ ਗਿਆ ਸੀ, ਉਹ ਵੀ ਦੋ ਘੰਟੇ ਦੇ ਵਿੱਚ ਵਿੱਚ ਖਤਮ ਹੋ ਜਾਣਾ। ਇਹ ਮਾਤਾ ਜੀ ਵੀ ਗੱਲ ਕਰਨ ਨੂੰ ਕਾਫੀ ਉਤਾਵਲੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਆ। ਮਾਤਾ ਜੀ, ਕੀ ਕਹਿਣਾ ਚਾਹੋਗੇ?
मैं सबसे पहले आप लोग का, मीडिया वाले का धन्यवाद करना चाहते हैं, शुक्रगुजार हूँ। और मैं सरकार से ये कहना चाहती हूँ कि ड्राइवर लोग जड़ा सरकार हड़ताल लगाए हैं, कानून लगाए हैं, वो कानून को वापस लें। ड्राइवर लोग अपनी जान पे खेल के सब्जियां हैं, साग हैं, राशन है, कपड़े हैं, यानी हर एक चीज़ चौपाते हैं। इस सीजन वाली गाड़ी, पानी वाली गाड़ी, सरकारी गाड़ी, एम्बुलेंस वाली गाड़ी, वो कहाँ से चलेगा? सरकार तो जीत करके कहती है मैं आपके साथ हूँ, और जब सरकार कुर्सी पे बैठ जाती है तो सरकार कहती है आप कौन तो हम कौन, ठीक है ना। पब्लिक बड़ी है, कोई सरकार नहीं बड़ा है। पब्लिक से सारी सरकार बड़ी है, पब्लिक से डीएम, पब्लिक से सीएम, पब्लिक से प्राइम मिनिस्टर, पब्लिक से सब कुछ है। अगर पब्लिक अपने आप पे आ गई तो कहीं का राजा नहीं, कहीं का प्रजा नहीं। अगर पब्लिक ने चाहे तो तुम्हें सिंहासन दी है, और अगर पब्लिक चाहे तो तुम्हें सिंहासन से नीचे गिरा सकती है। तो मैं हाथ जोड़ के सरकार से विनती करती हूँ कि कोई जानबूझ करके ड्राइवर किसी को मारता नहीं है, जो ऊपर से लिख के आया वो हो गया। और मैं मोदी जी से और सरकार से अपील करती हूँ कि ये जो ड्राइवर के ऊपर सज़ा और ये जुर्माना, ये गलत है। होश में आओ, होश में होश में आओ, होश में जोश में आकर के होश ना सरकार खो दे। और मैं भगवान तमाम से विनती करते हैं एक बात पे, चलो आप लोग आए गए, मुझे मौका मिल गया कि जो पंजाब का रोड है वो पंजाब की रोड पे ध्यान दो, इसके लिए तो मैं उनके पास जाने वाले थे। और बाकी जो।
पंजाब के सरकार हैं मजबूत बने, हिम्मत वाले बने, ताकि दूसरी सरकार पंजाब में ना आवे, कोई इस तरीके से गंद पावे। जब से जनता परेशान है नोटबंदी से, किसान बंदी से, अब देख लो तेल बंदी से क्या हाल है बेटा। स्कूल के बच्चे, सरकारी अस्पताल, सरकारी गाड़ी, तेल नहीं मिलेगा, भूखे मर जाएंगे ऑटो वाले। ऑटो वालन के पीछे चार चार परिवार है, पांच पांच है, बूढ़ी माँ है, गरीब है, छोटे गाड़ी है, बड़ी गाड़ी है, सब उसी में परेशान है बेटा, छोटा हो या बड़ा। मैं आप लोग का धन्यवाद करती हूँ और अपील करती हूँ सभी सरकार से कि अपना कानून वापस लेना। और ड्राइवर लोग जो नशा करते हैं, ड्राइवर लोग से भी विनती है हमारी कि नशा करके वो गाड़ी ना चलावें। उनसे हमारी विनती है, हमारा उनसे संदेश है। जो बच्चे नशे में पड़ गए हैं वो होश में आवें, माँ बाप को कहने पे चलें। और आप लोग का बड़े धन्यवाद। और मैं मीडिया वालन से बड़े खुश हूँ, कंधे से कंधे मिला करके आप लोग चलते हैं। पंजाबी पुलिस बहुत मेहनत करती है। और पंप वाले क्या करें, बोतल में तेल नहीं दिए हैं, डीजल दिए हैं, माड़ा मोटा अगर दे दिए होंगे तो उसको आप लोग क्षमा करना, क्योंकि पब्लिक के बीच में पता नहीं लगा होगा बेटा, ठीक ना। और इससे आगे मैं कुछ क्या कहूँ बेटा।
ਇਹ ਮਾਤਾ ਜੀ ਨੇ ਗੱਲਾਂ ਕੀਤੀਆਂ, ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਤੇ ਅੱਗੇ ਆ ਬਾਈ ਜੀ ਵੀ ਗੱਲਾਂ ਕਰਨ ਨੂੰ ਉਤਾਵਲੇ ਨੇ, ਇਹਨਾਂ ਨਾਲ ਦੁਬਾਰਾ ਫਿਰ ਮਿਲਦੇ ਆ ਆਪਾਂ। ਇਹਨਾਂ ਨੇ ਪਹਿਲਾਂ ਵੀ ਰੌਲਾ ਪਾਇਆ ਕਿਸਾਨ ਬੰਦੀ ਹੋਈ। ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ ਭਾਜੀ, ਪਹਿਲਾਂ ਕਿਸਾਨ ਮਰੇ, ਹੁਣ ਡਰਾਈਵਰ ਮਰਨਗੇ।
ਹੂੰ ਕਿੱਦਾਂ?
ਕਿੱਦਾਂ? ਡਰਾਈਵਰਾਂ ਨੂੰ ਕਿਹੜੇ ਸਰਕਾਰੀ ਪੈਨਸ਼ਨ ਹੈ?
ਹੂੰ
ਹਾਏ, ਜਿਹੜਾ ਕਿਸਾਨ ਬੰਦਾ ਉਹ ਆਪਣੀ ਆਪ ਰੋਟੀ ਹਲ ਚਲਾ ਕੇ ਖਾ ਸਕਦਾ, ਕਿਸਾਨ ਨੇ ਤਾਂ ਗੱਡੀ ਚਲਾਉਣੀ ਹੈ। ਇੱਥੇ ਕਿਹੜਾ?
ਨਹੀਂ, ਕਿਸਾਨ ਨੇ ਥੋੜਾ ਗੱਡੀ ਚਲਾਉਣੀ ਹੈ, ਡਰਾਈਵਰ ਨੇ ਗੱਡੀ ਚਲਾਉਣੀ ਹੈ।
ਹਾਂਜੀ, ਡਰਾਈਵਰ ਨੇ ਗੱਡੀ ਚਲਾਉਣੀ ਹੈ। ਡਰਾਈਵਰ ਜੇ ਗੱਡੀ ਚਲਾਊਗਾ ਤਾਂ ਹੀ ਉਹ ਦਸ ਇਕੱਠੇ ਕਰੂਗਾ। ਜਿਹੜਾ ਤਨਖਾਹਾਂ ਦੇ ਕੰਮ ਕਰਦੇ ਆ, ਜੇ ਤੇਲ ਗੱਡੀਆਂ 'ਚ ਹੋਊਗਾ ਤਾਂ ਤਨਖਾਹਾਂ ਮਿਲਣਗੀਆਂ, ਜੇ ਗੱਡੀਆਂ ਨਹੀਂ ਚੱਲਣਗੀਆਂ ਨੇ ਘਰੇ ਬੈਠੇ ਤਾਂ ਹੈਗੇ ਹੀ ਆ। ਘਰੇ ਬੈਠੇ ਬੈਠੇ ਤਾਂ ਰੋਟੀ ਆਉਣੀ ਨਹੀਂ ਕਿ ਘਰੇ ਬੈਠੇ ਬੈਠੇ ਰੋਟੀ ਆਏ। ਹਾਂ ਵੀ ਫੋਨ ਕੀਤਾ ਜੀ, ਆਹ ਕੇ ਐਫ ਸੀ ਤੋਂ ਮੰਗਾ ਲਏ ਤੇ ਉੱਥੋਂ ਮੰਗਾ ਲਿਆ। ਉਹ ਤਾਂ ਵੱਡੇ ਲੋਕਾਂ ਦਾ ਕੰਮ ਆ, ਮੋਦੀ ਵਰਗਿਆਂ ਦਾ ਕੰਮ ਆ, ਸਾਡਾ ਕੰਮ ਨਹੀਂ। ਸਾਡੇ ਤੋਂ ਆਸ ਹੁੰਦੀ ਆ ਜੀ ਸ਼ਾਮੀ ਢਾਬੇ ਤੋਂ ਨਹੀਂ, ਘਰੇ ਆ ਕੇ ਜਿਹੜੇ ਦੋ ਫੁਲਕੇ ਬੰਨੇ ਉਹੀ ਖਾਣੇ ਆ, ਕਿਉਂਕਿ ਘਰ ਦੇ ਕਹਿੰਦੇ ਆ ਮੇਰਾ ਮੁੰਡਾ ਹੁਣ ਆਊਗਾ, ਸੌ ਦੋ ਸੌ ਲਿਆਊਗਾ ਤੇ ਜਿਹੜਾ ਘਰੇ ਆਟਾ ਤੇਲ ਮੁੱਕਿਆ ਹੁੰਦਾ ਪੂਰਾ ਕਰ ਲਾਂਗੇ। ਜੇ ਉਹ ਪੈਸੇ ਨਹੀਂ ਜੇਬੇ ਹੋਊਗਾ, ਘਰੇ ਕੀ ਮੂੰਹ ਦੇ ਲੈ ਕੇ ਜਾਣਾ? ਤੇ ਘਰ ਦੇ ਕਹਿੰਦੇ ਆ, ਘਰ ਦੇ ਸਾਹਮਣੇ ਜੋ ਘਰੇ ਜਾਈਦਾ ਨਾ, ਘਰ ਦੇ ਪਾਣੀ ਦਾ ਗਲਾਸ ਬਾਅਦ ਚ ਦਿੰਦੇ ਨੇ, ਪਹਿਲਾਂ ਐਦਾਂ ਕਰਦੇ ਆ ਵੀ ਲਿਆਓ। ਅਸੀਂ ਜੇ ਜੇ ਵੀ ਖਾਲੀ ਆਟੋ ਵਾਲੇ ਦੀ ਲਿਆਉਣਗੇ ਕੀ? ਹੁਣ ਇੱਥੇ ਸਕੂਲ ਦੇ ਬੱਚੇ ਨੇ, ਕਈ ਸਕੂਲ ਦੀਆਂ ਵੈਨਾਂ ਲੱਗੀਆਂ ਨੇ, ਹੁਣ ਉਹ ਸਕੂਲ ਦੇ ਬੱਚੇ ਛੋਟੇ ਛੋਟੇ ਜਵਾਕ ਕਿੱਦਾਂ ਜਾਂ ਤੁਰ ਕੇ ਜਾਣਗੇ? ਹੁਣ ਐਂਬੂਲੈਂਸ ਆ, ਜੇ ਕੋਈ ਅਰਜੈਂਟ ਪੇਸ਼ੈਂਟ ਨੂੰ ਲੋੜ ਹੋਵੇ ਐਂਬੂਲੈਂਸ ਦੀ, ਉਹ 'ਚੋਂ ਡੀਜ਼ਲ ਜਾਂ ਪੈਟਰੋਲ ਨਾ ਹੋਵੇ ਤੇ ਐਂਬੂਲੈਂਸ ਨੂੰ ਧੱਕਾ ਲਵਾਉਂਗੇ, ਧੱਕਾ ਲੈ ਕੇ ਜਾਓਗੇ ਐਂਬੂਲੈਂਸ? ਡਾਕਟਰ ਵਾਲੇ ਬਿੱਲ ਤਾਂ ਬਣਾ ਦਿੰਦੇ ਨੇ ਸਾਰੇ, ਮੋਦੀ ਬਿੱਲ ਬਣਾ ਦਿੰਦੇ ਨੇ ਮੋਦੀ ਵਰਗੇ, ਪਰ ਇੱਥੇ ਹੁਣ ਕੀ ਤੁਹਾਨੂੰ ਖੁਦ ਦੇਖ ਸਕਦੇ ਹੋ ਕੀ ਇਸ ਚੀਜ਼ ਦੀ ਲੋੜ ਹੈ। ਸਭ ਤੋਂ ਵੱਧ ਪਬਲਿਕ ਨੂੰ ਆਮ ਬੰਦੇ ਨੂੰ ਜਿਹਦੀ ਲੋੜ ਆ, ਉਹ ਲੋੜ ਪੂਰੀ ਕੀਤੀ ਜਾਵੇ। ਜਿਹੜਾ ਰੂਲ ਕੱਢਿਆ ਵਾ ਸੱਤ ਲੱਖ ਦਾ, ਇਹ ਗਲਤ ਹੈ। ਹੁਣ ਇਹ ਬੰਦੇ ਦੀ ਤਨਖਾਹ ਪੰਦਰਾਂ ਹਜ਼ਾਰ ਹੋਊਗੀ, ਇਹ ਸੱਤ ਲੱਖ ਇਕੱਠਾ ਕਰ ਦੂਗਾ ਇੱਕ ਮਿੰਟ 'ਚ? ਦਸ ਸਾਲ ਦੀ ਸਜ਼ਾ ਕੱਟ ਲੂਗਾ ਨਜਾਇਜ਼ ਹੀ? ਹੁਣ ਐਕਸੀਡੈਂਟ ਇੱਕ ਬੰਦੇ ਦਾ ਸ਼ੌਂਕ ਨਹੀਂ ਹੈ ਕਿ ਕੋਈ ਹਾਦਸਾ ਆਪਣੇ ਆਪ ਕਰਦਾ। ਐਕਸੀਡੈਂਟ ਆਪਣੇ ਆਪ ਨਹੀਂ ਹੁੰਦੇ, ਇਹ ਵੀ ਕੋਈ ਕਾਰਨ, ਉਹ ਰੱਬ ਦੀ ਰਜ਼ਾ ਹੁੰਦੀ ਤਾਂ ਹੁੰਦੇ ਆ।
ਇਹ ਵਿਚਾਰਾ ਪਰੇਸ਼ਾਨ ਆ, ਡੀਜ਼ਲ ਹੈ ਨਹੀਂ ਕਿਤੇ।
ਜੇ ਸਾਡੀ ਹੁਣ ਗੱਡੀ ਡੀਜ਼ਲ ਖੜੀ, ਡੀਜ਼ਲ ਤੋਂ ਬਗੈਰ ਖੜੀ ਆ। ਅਸੀਂ ਸਵੇਰ ਦੇ ਸੱਤ ਵਜੇ ਤੋਂ ਦੇਖ ਰਹੇ ਹਾਂ, ਉੱਥੋਂ ਖੜੇ ਆ, ਇੱਥੇ ਆਉਂਦੇ ਆਉਂਦੇ ਮੈਨੂੰ ਛੇ ਘੰਟੇ ਹੋ ਗਏ। ਛੇ ਘੰਟੇ ਮੈਨੂੰ ਡੀਜ਼ਲ ਨਹੀਂ ਮਿਲਿਆ। ਡੀਜ਼ਲ ਕਿੱਥੋਂ ਮਿਲਣਾ ਸੀ ਜੋ ਗੱਡੀ 'ਚ ਫਸੇ ਜਾ? ਇੱਕ ਤਾਂ ਪਬਲਿਕ ਪਲੇਸ ਇਦਾਂ ਜਾਮ, ਉਹ ਕਹਿੰਦਾ ਸਾਡੇ 'ਚ ਪਾ ਦਿਓ ਉੱਧਰ। ਸਾਨੂੰ ਡੀਜ਼ਲ ਮਿਲਿਆ ਨਹੀਂ, ਹੁਣ ਗੱਡੀ ਖੜੀ ਆ, ਕਿੱਥੋਂ ਚਲਾਈਏ ਹੁਣ ਗੱਡੀ? ਹੁਣ
ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ, ਜਿਹੜੇ ਜਿਹੜੇ ਰੂਲ ਕੱਢਿਆ ਨਾ, ਇਹ ਬੰਦ ਕੀਤਾ ਜਾਵੇ। ਚੰਗੀਆਂ ਗੱਲਾਂ ਨਹੀਂ। ਕੋਈ ਗਰੀਬ ਬੰਦਾ ਮਰ ਜੂਗਾ, ਅਮੀਰਾਂ ਨੇ ਫੇਰ ਵੀ ਚੰਗੀ ਰੋਟੀ ਖਾ ਲੈਣੀ, ਅਮੀਰ ਬੰਦੇ ਨੇ ਚੰਗੀ ਰੋਟੀ ਨਹੀਂ ਖਾਣੀ।
ਦੇਖਦੇ ਰਹੋ ਟੀਵੀ ਨੈਟ ਚੌਵੀ ਤੋਂ ਸੋਨੂ ਭਾਟਿਆ।